ਦੋਸਤੋ, ਆਹ ਬੱਚੇ ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਹਨ। ਹਰ ਕੋਈ ਇਸ ਦੀਆਂ ਵੀਡੀਓ ਨੂੰ ਪਸੰਦ ਕਰ ਰਿਹਾ ਹੈ ਤੇ ਬਹੁਤ ਜ਼ਿਆਦਾ ਸ਼ੇਅਰ ਵੀ ਕੀਤੀਆਂ ਜਾ ਰਹੀਆਂ ਹਨ। ਇਹ ਬੱਚਾ ਹਰ ਇੱਕ ਵੀਡੀਓ ਦੇ ਵਿੱਚ ਗਾਲਾਂ ਕੱਢ ਰਿਹਾ ਹੈ, ਜਿਸ ਨੂੰ ਦੇਖ ਕੇ ਹਰ ਇੱਕ ਦਾ ਹਾਸਾ ਨਿਕਲ ਜਾਂਦਾ ਹੈ। ਇਸ ਬੱਚੇ ਦੀ ਇੱਕ ਦੋ ਵੀਡੀਓ ਤੁਸੀਂ ਵੀ ਅੱਗੇ ਦੇਖ ਸਕਦੇ ਹੋ।
ਭੈਣ ਚੋਦੋ ਪੜ੍ਹ ਲੋ, ਪੇਪਰ ਆ ਗਏ ਪੱਕੇ, ਕੁੜੀਆਂ ਨੇ ਕੋਈ ਕੰਮ ਨਹੀਂ ਕਰਾਉਣਾ, ਤੁਸੀਂ ਸਾਲਿਓ ਪੜ੍ਹਦੋ, ਇੱਕ ਤੇ ਲੰਬਰ ਨਹੀਂ ਪੜਦਾ।
ਮੇਰੇ ਤੇ ਮੈਂ ਤੇ ਕਰ ਲਈ।
ਐਵੇਂ ਸਾਰੇ ਫੋਨ ਤੇ ਵੜੇ ਰਹਿੰਦੇ।
ਮੈਂ ਪਲੱਸ ਟੂ ਕਰ ਲਈ ਆ, ਮੇਰੀ ਨਾ ਟੈਨਸ਼ਨ ਲੈ। ਤੇਰੇ ਪੇਪਰ ਕਦੋਂ ਆ?
ਆਹੋ। ਆ ਭੈਣ ਚੋਦਾ ਪੰਜਾ ਘੋੜਿਆ।
ਆ ਘੋੜਿਆ ਪੰਜਾ ਲਾ।
ਆ ਫਿਰ ਆ।
ਚੱਲ ਚੱਲ।
ਆ ਇੱਧਰ ਨੂੰ ਕਿਉਂ ਖਿੱਚਦਾ? ਐ ਨੂੰ ਲਾ, ਚੱਲ ਲਾ ਲਾ।
ਲਾ ਦੇ ਲਾ ਦੇ ਲਾ ਦੇ ਲਾ ਦੇ ਲਾ- ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ। ਨਹੀਂ ਨਹੀਂ, ਜਾਨ ਹੈਗੀ ਆ, ਜਾਨ ਚ ਵਾ ਮੁੰਡਾ, ਜਾਨ ਚ।
ਸਾਲੇ ਨੇ ਸਾਰਾ ਭਾਰ ਪਾਤਾ ਈ।
<laughs> ਲਾ ਤਾ ਯਾਰ।
ਕਿਹੜੇ ਭੈਣ ਚੋਦੇ ਨੇ ਬਣਾਇਆ? ਲੂਣ ਤੇ ਪਾਇਆ ਨੀ।
ਇਹਨੇ ਬਣਾਇਆ।
ਸੱਚੀ ਨਾਲ ਦੱਸ ਨਾ ਦੱਸ, ਮੈਂ ਵੀ ਖਾਊਂਗਾ, ਇਹਨੇ ਵੀ ਖਾਧਾ ਵਾ।
ਕੀ ਘੱਟ ਵਾ ਵਿੱਚ?
ਫਿਰ ਮੈਂ ਵੀ ਖਾਣਾ।
ਦੋਸਤੋ, ਤੁਹਾਨੂੰ ਕਿਵੇਂ ਲੱਗੀਆਂ ਇਸ ਬੱਚੇ ਦੀਆਂ ਵੀਡੀਓ? ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੇਕਰ ਤੁਸੀਂ ਅਜਿਹੀ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।